ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਮਿੱਤਰੋ, ਅਰਜਨ ਤੇ ਬੈਠਿਆਂ ਤੇ ਮਾਂਗਰ ਤੁਹਾਨੂੰ ਦਿਖ ਰਹੀ ਹੈ। ਇਹ ਚੀਜ਼ ਕਹਿੰਦੇ ਬਹੁਤ ਮਾੜੀ ਚੀਜ਼ ਮੰਨੀ ਜਾ ਰਹੀ ਹੈ ਪੰਜਾਬ ਦੇ ਵਿੱਚ ਇਸ ਵਕਤ, ਕਿਉਂਕਿ ਮੀਂਹ ਪੈ ਰਿਹਾ ਤੇ ਚਾਰ ਪਾਉਣ ਆਏ ਸੀ ਕਾਕੇ ਦੇ ਮਿਸਤਰੀ ਦੇ। ਕਿਹਾ ਓਏ ਐ ਜੇ ਖੜ ਗਿਆ, ਐ ਇਹਨੂੰ ਵਿੱਚ ਨਾ ਮਾਰੀ, ਇਹਨੂੰ ਕਹੇ ਬਾਈ ਨੇ ਕਮਲਿਆ ਬਾਖੜਾ ਲਾ, ਇਹਨੂੰ ਕਹੇ ਬੰਦ ਕਰ ਲਾ। ਲਓ ਵੀ ਮਿੱਤਰੋ, ਤੇ ਮੀਂਹ ਨੇ, ਰੱਬ ਨੇ ਮੀਂਹ ਪੂਰਾ ਫੁੱਲ ਪਾਤਾ, ਚੱਲੀ ਜਾਂਦਾ ਕੰਮ। ਦੇਖੋ ਕਿਹਲੇ ਲੋਟ ਡਿੱਗਦੀਆਂ ਕਣੀਆਂ। ਤੇ ਹਜੇ ਐ ਮੰਨੋ ਵੀ ਟਰਾਲੀਆਂ ਦੋ ਕੀ ਭਰੀਆਂ ਸੀ ਅਸੀਂ, ਕੰਮ ਉਹਦੀ ਕਰਤਾ। ਤੇ ਮੱਕੀ ਦੇਖੋ ਐਤਕੀ ਥੋੜੀ ਜਿਹੀ ਮਾੜੀ ਰਹਿ ਗਈ ਕਾਕੇ ਦੀ ਮੱਕੀ, ਆ ਤਾਂ ਵਧੀਆ ਕਿਸੇ ਦੀ ਹੋਰ ਹੈ। ਓਏ ਹਟ ਗਿਆ, ਓਏ ਹਟ ਗਿਆ, ਓਏ ਹਟ ਗਿਆ, ਓਏ ਉਂਡੀ ਆ ਗਿਆ ਹੁਣ ਤਾਂ ਦੂਜੇ ਲੋਟ। ਓਏ ਤਾਂ ਤੋਂ ਬਿੱਠ ਵੱਜੂ ਭੈਣ ਨੇ ਸਿਰ 'ਚ। ਆਂਡਾ ਉਂਡਾ ਨਹੀਂ ਉਹਦਾ, ਬੈਠੀ ਆਊ ਇੱਥੇ ਤਾਂ ਜਿੱਥੇ ਖੜਾ ਆਂਡਾ ਤਾਂ ਤਾਂ ਹੀ ਰਹਿ ਜਾਂਦਾ।
ਆ ਭਾਲ ਦਾ ਭੈਣ ਦੀ ਭੁੱਲ ਆ ਆ ਤੇਰੀ ਛਾਤਰੀ ਦੇਖ ਲੈ ਭੈਣ ਦੀ ਲਾਲ ਤੇਰੀ ਦੀ ਕਹਿ ਆ ਕੇ ਵਿਚਾਰੀ।
ਆ ਭੈਣ ਨੇ ਛਤਰੀ ਜੀ ਤਾਂ ਛਾਰੀ ਖਰਾਬ ਹੋ ਗਈ ਤੇਰੀ ਓਏ। ਉਹਦਾ ਛਾਰੀ 'ਚ ਪਾਣੀ ਆਉਂਦਾ ਛਤਰੀ 'ਚ ਤਾਂ ਤਾਂ ਹੀ ਪਤਾ ਨੇ ਛਤਰੀ ਤੇ ਲੈ ਡਿੱਕ ਬਚਾਉਂਦੇ ਆ ਇਹ, ਤਾਂ ਹੀ ਪਤਾ ਨਾ।
ਕਹਾਣੀ ਪਾਉਣਾ ਫੜ ਜਾ ਨਹੀਂ ਯਾਰ, ਉਹ ਖੜਾ ਅਸਲ ਤਾਂ ਉਹਦੇ ਬੜਾ ਉਹ ਖੜਾ ਜਿਹੜਾ ਅਸਲ ਤਾਂ ਉਹਦੇ- ਉਹਦੀ ਵੀਡੀਓ ਲੈ ਆ ਦੇ ਪਾਲੇ ਚਾਰ
ਆ ਇੱਧਰ ਦੀ ਆ ਜਾ ਮੰਗਰ ਦੀ ਫਿਰ। ਉਹਨੇ ਚਾਬੀ ਨਹੀਂ ਦਿੱਤੀ ਇਹਨੂੰ, ਹੋ ਇਹਨੂੰ ਚਾਬੀ ਨਹੀਂ ਦਿੱਤੀ। ਉਹ ਕਹਿੰਦਾ ਮੈਨੂੰ, ਕਹਿੰਦਾ ਤਾਂ ਹੀ ਮੀਂਹ ਆ ਗਿਆ। ਇਹਦੀ ਡਿੱਕ ਤਾਂ ਐ ਬਚਾਉਂਦੇ ਆ ਜਿਵੇਂ ਉਹ ਤੋਂ ਲਵਾਇਆ ਹੁੰਦਾ ਢੁੱਡੀ ਕੇ ਵਾਲੇ ਗਿੱਲ ਤੋਂ ਹੈ। ਛਤਰੀ ਆ, ਛਤਰੀ ਬਚਾਉਂਦੀ ਆ ਵਧੀਆ ਡਿੱਕ ਨੂੰ ਤਾਂ ਭਾਈ। ਨਹੀਂ ਪਾਣੀ ਉਹਦਾ ਟੌਂਕਾ ਨਹੀਂ ਨਿਕਲਣ ਦਿੰਦੀ। ਦੇਖ ਦੇਖ
ਆ ਝੂਲਾ ਦਾ ਪਾੜ ਦੇ ਲੈ ਕੇ ਬਲੇਡਰ ਵੀ ਹੈ
ਆ ਦੇਖ ਓਏ, ਏ ਨਹੀਂ ਦੁੱਗਣਾ ਪਾਣੀ ਆਉਂਦਾ ਅੰਦਰ ਤਾਂ।
ਭੈਣ ਦਾ ਪਾਣੀ ਦਾ ਪਾਣੀ ਆ ਨਾਲ ਮੈਲ ਜੀ ਵੀ ਲੈ ਲੈਂਦੇ ਹੁੰਦੀ ਆ।
ਇਹਨੇ ਛਤਰੀ ਲਾਉਣ ਚ ਦਾਵੇ
ਪਰ ਉਹ ਵਾਰ ਜਗ੍ਹਾ ਤੁਹਾਡੀ ਮਾਂ ਦੀ
ਪੈ ਗਿਆ ਚਾਰ ਤਾਂ ਭਾਈ ਕਾਕੇ ਦਾ ਹੈ। ਬਸ ਦਸ ਮਿੰਟ ਹੋਰ ਪੈ ਗਿਆ, ਪਾਣੀ ਖੜ ਜੂਗਾ। ਚਲੋ ਭਾਈ ਛੁੱਟੀ ਆ ਕਰੋ, ਘਰੀ ਹੋ ਜਾਓ।
ਆ ਟੋਚਰ ਪਾਵਾਂਗੇ, ਦੂਜੀ ਵੀਡੀਓ ਬਣਾਵਾਂਗੇ ਚੰਗਾ।
ਹਾਂ ਟੈਂਕੀਆਂ ਕਾਕੇ ਤੋਂ ਹੈ ਓਏ ਮੁੰਡੀ, ਕਾਕੇ ਤੋਂ ਭਰਾ ਲੋ ਟੈਂਕੀਆਂ।
ਤੇਲ ਭਰਾ ਲੋ ਟੈਂਕੀਆਂ। ਉਹ ਵੀਡੀਓ
ਹੁਣ ਟੋਚਨ ਪਾਉਣੇ ਪੈਣਗੇ ਇਦੋਂ ਬਾਅਦ ਪੰਜ ਚਾਰ ਪੰਜ ਚਾਰ ਟਰੈਕਟਰ ਇਕੱਠੇ ਕਰਕੇ ਇੱਕ ਟਰਾਲੀ ਭਰਿਆ ਕਰਾਂਗੇ ਫਿਰ ਆਪਾਂ। ਦੋ ਚਾਰ ਟਰੈਕਟਰ ਉਹਨੂੰ ਕਹਿ ਹੋਰ ਲਿਆ। ਹੁਣ ਤਾਂ ਦੂਜੇ ਲੋਟ ਆ ਗਿਆ, ਹੁਣ ਨਹੀਂ ਹੈ।
ਕਰਦਾ ਸੀਗਾ ਆ ਟੋਏ ਸਾਰੇ ਉਹਦੇ ਘਰੇ ਵੈਣੇ। ਹੁਣ ਤਾਂ ਮੈਨੂੰ
ਖੰਭਾ ਸਿੱਧਾ ਕਰਦੇ ਮੁੰਡੇ ਖੰਭਾ। ਚੱਲ ਤੂੰ ਵੀ ਹੋ ਨੇੜੇ, ਮੈਂ ਦੱਸਦਾ ਹੋਇਆ ਤੁਹਾਨੂੰ ਭਾਈ ਕਿਵੇਂ ਕਰਨਾ। ਚੱਲ ਝਾਕੀ ਨਾ ਖੜਾ ਜਾ ਆ ਇੱਡੇ ਗਈ ਭਾਈ ਨੇ ਉਹ ਕੀ ਜੌਂਡੀ ਦਾ ਹਾਂ ਹਾਂ ਠੀਕ ਆ, ਪਾਸ ਆ। ਕਿੰਨੇ ਦਾ ਐਂਗਲ ਦੇਖੋ, ਕਿੰਨੇ ਡਿਗਰੀ ਦਾ ਬਣਦਾ ਇੱਥੇ। ਹੱਲ ਗਿਆ, ਹੱਲ ਗਿਆ, ਫੁੱਟ ਉੱਠ ਖੜਿਆ ਫੁੱਟ। ਚਲੋ ਚਲੋ ਕਿਰਾਂ ਰੱਸਾ ਨਾ ਲਿਬੜਨ ਦਿਓ। ਚਲੋ ਗਿਆ, ਚੱਲ ਬਈ। ਨੇੜੇ ਹੋਣਾ ਪੁੰਡੀ, ਕੀ ਦੱਸ ਤੂੰ ਬੰਦੇ ਖਿੱਚਦਾ ਭਾਈ ਨੇ ਖਿੱਚਣਾ ਦਾ Khamba ਐਨੂੰ ਨਾਲ ਲੱਕ ਤੇ ਬੰਨ ਵਾਲਾ, ਲੱਕ ਤੇ, ਲੱਕ ਤੇ, ਹੈਂ ਲੱਕ ਤੇ ਬੰਨ ਵਾਲਾ, ਲੱਕ ਤੇ ਜਿਵੇਂ ਉਹ ਬੰਨਦਾ ਹੁੰਦਾ ਲਾਸਟ ਬੰਦਾ। ਉਹ ਨੇੜੇ ਫਾਉ ਨਹੀਂ ਪੈਣਾ। ਹਾਂ ਮੁਰਗੀਆਂ ਦਾ ਟੋਚਨ ਪਾ ਲਓ। ਹਾਂ ਅਸੀਂ ਮੁਰਗੀਆਂ ਇੱਧਰ ਵਾਧੂ ਐ। ਚੱਲ ਬਈ ਗਿਆ, ਚੱਲ ਬਈ ਚੱਲ ਗਿਆ। ਆ ਕਾ ਇਹਨੂੰ ਬੰਦੇ ਨੂੰ ਮੇਨ ਨੂੰ ਤਾਂ ਸੱਦੋ। ਮੈਂ ਯਾਰ ਭਾਈ ਨਾ ਪਹਿਲਾਂ ਉਹ ਆ ਕੋਚ ਆ ਤੁਹਾਡਾ, ਮੈਂ ਤਾਂ ਕੋਚ ਹੋਇਆ ਤੁਹਾਡਾ। ਲਵੇ ਲਵੇ ਹੋ ਜਾ ਮਾੜਾ ਜਿਹਾ, ਲਵੇ ਲਵੇ। ਥੱਲੇ ਨੂੰ ਜਾਈ ਜਾਂਦਾ ਉਹ, ਥੱਲੇ ਵਗ ਗਿਆ, ਫੁੱਟ ਡੂੰਘਾ ਲੰਘ ਗਿਆ, ਫੁੱਟ ਫੁੱਟ ਥੱਲੇ ਨੂੰ ਹੋ ਗਿਆ।
ਟੇਸਟ ਦੇਖ ਕਿੰਨਾ ਸਵਾਦ ਆ ਓਏ।
ਹੂੰ
ਮੈਂ ਨਾ ਸਵਾਦ।
ਅਰੇ ਭਾਣੇ ਕਿਹੜੇ ਤਾਕਤਵਰ ਅੰਡੇ ਆ ਇਹ ਪੂਰੇ।
ਹੂੰ
ਹੂੰ ਅੱਜ ਤਾਂ ਗੋਲੀਆਂ ਵੀ ਦੋ ਹੋਣਗੀਆਂ,
ਸਿੰਗਲਾ
ਸਿੰਗਲ ਹੀ ਆ। ਜ਼ੋਰ ਵਧਾਈ ਜਾਂਦੇ ਮੁੰਡੇ, ਕਹਿੰਦੇ Khamba ਚੱਕਣ ਨੂੰ ਆਂਡੇ ਖਾਈ ਜਾਂਦੇ ਆ। ਐ ਕੁੱਤਾ ਇੰਨਾ ਸਿਆਣਾ ਹੋਵੇ ਜੇ ਇੱਕ ਵੇਲੇ ਬੈਠਾ ਖਾਂਦਾ ਨਹੀਂ, ਜਿੰਨਾ ਚਿਰ ਪਾਉਂਦੇ ਨਹੀਂ ਉਹਨਾਂ ਚਿਰ ਖਾਂਦਾ ਨਹੀਂ ਉਹ। ਇੱਕ ਆਂਡਾ ਪਾ ਦੇ ਫੇਰ ਖਾਊ।
ਡਬਲ ਗੋਲੀ ਆ ਦਾ।
ਡਬਲ ਗੋਲੀ ਤੈਨੂੰ ਦੱਸਿਆ ਸੀ। ਓਏ ਟੁੱਟ ਜਾਂਦੀ ਹੁੰਦੀ ਆ ਲਾਸ਼ ਨਾਲ, ਇਹੋ ਜਿਹਾ ਲੱਗੇਗਾ। ਵੱਡਾ ਲਾ ਕੇ ਮੜਿਆ ਯਾਰ।
ਟਰੈਕਟਰ ਦੇ ਉੱਤੇ ਬਾਹ ਬੰਦਿਆਂ ਨੂੰ ਸਲਿੱਪ ਮਾਰਨ ਤੋਂ ਪਏ।
ਜਾ ਭੱਜੋ ਵਗ ਜੋ।
ਪੌੜੀ ਦਾ ਟੁੱਟ ਜੂ ਬਿੰਦ ਚ ਯਾਰ। ਮਿਸ਼ਨ ਸਫਲ ਕਰਤਾ ਮਿੱਤਰੋ, ਕਹਿੰਦੇ Khamba ਅੱਧਾ ਅੱਧੇ ਤੋਂ ਵੱਧ ਖੜਾ ਕਰਤਾ, ਥੋੜਾ ਜਿਹਾ ਰਹਿ ਗਿਆ ਹੁਣ ਦੇਖੋ। ਤੇ ਝੋਨ ਝੋਨੇ ਦਾ ਕੀ ਬਣੂ ਐ ਗੁਲਟੀ?
ਜੋ ਲਿਆ ਉਹ ਕੰਮ
ਝੋਨੇ ਦਾ ਵਾਇਰ ਸਾਰਾ ਖਰਾਬ ਕਰਤਾ ਇੱਥੋਂ।
ਮੂੰਹ ਚ ਭਰਨਾ ਨਹੀਂ ਆਉਂਦਾ ਝੋਨੇ ਦਾ।
ਉਹਦਾ ਨਾ, ਉਹਦਾ ਨਹੀਂ ਹੈਗਾ ਬਾਈ ਦਾ, ਇਹ ਇਹ ਬਾਈ ਦਾ ਤਾਂ ਨਹੀਂ, ਇਹਦਾ ਹੀ ਹੈ।
ਕੀ ਆ? ਇਹਦੀ ਹੈ।
ਚੱਲ ਫੇਰ ਤਾਂ ਕੋਲੀ ਆ ਬੰਦਾ। ਇੱਥੇ ਤਾਂ ਹੈ ਵੀ ਘੱਟ ਸੀ ਡੱਕੇ, ਇੱਥੇ ਤਾਂ ਭਾਵੇਂ ਨੇ ਚੂਹਿਆਂ ਨੇ ਖਾਦਾ ਹੋਇਆ ਸੀ। ਓਏ ਇੰਨਾ ਥਾਂ ਤਾਂ ਚੂਹਿਆਂ ਨੇ ਖਾਦਾ ਹੋਇਆ ਸੀ ਤਾਂ। ਚੂਹੇ ਚੂਹਿਆਂ ਦਾ ਰੌਲਾ ਹੋਇਆ ਖੜਾ।
ਇਹਨਾਂ ਦੀ ਮੱਕੀ ਚ ਰਹਿ ਜਾ ਯਾਰ।
ਓਏ ਇਹਨਾਂ ਦੀ ਕਾਕੇ ਕੀ ਮੱਕੀ ਚ ਆ ਯਾਰ ਬਾਈ ਚੂਹੇ ਤਾਂ।
ਭੈਣ ਚੋ ਐਡਾ ਐਡਾ ਕੁ ਜਾਨਵਰ ਆ, ਉਹੀ ਸਾਰਿਆਂ ਦੀ ਭਾਜੜਾ ਪਾਈ ਫਿਰਦਾ।
ਚੂਹੇ ਚੂਹੀਆਂ ਦੇ ਵੀ ਇਹਨਾਂ ਦੇ ਵੀ ਹੈਗਾ ਮੇਰੇ ਸਾਲਾ ਦੇਖਾ।
ਗਿੱਠ ਦਾ ਹੈ ਨਹੀਂ ਮੈਂ, ਗਿੱਠ ਦਾ ਹੈਗਾ ਹੈ।
ਭੈਣ ਚੋਦ ਨੇ ਜੱਟ ਬੜੇ ਤਬਾਇਆ।
ਇੱਕ ਦਿਨ ਮੈਂ ਗੱਲ ਸੁਣਾਉਣਾ ਤੁਹਾਨੂੰ, ਜੱਗੂ ਭਗਤ ਕੱਢਣ ਲੱਗ ਗਿਆ ਚੂਹਾ। ਜੋ ਖੱਡ ਚੋਂ ਨਿਕਲਿਆ ਪੈਂਦੇ ਯਾਰ ਦੇ ਵੱਡੇ ਵੱਡੇ ਟੱਟੇ ਟੱਟੇ।
ਲਓ ਵੀ ਖੜਾ ਕਰਤਾ Khamba, ਕਹਿੰਦੇ ਮਿੱਤਰੋ Khamba ਖੜਾ ਹੋ ਗਿਆ। ਕੇਬਲ ਟਾਈਟ ਹੋ ਗਈ ਓਏ, ਵੱਧ ਖਿੱਚਿਆ ਗਿਆ, ਮਤਲਬ ਕਿ ਪਹਿਲਾਂ ਟੇਢਾ ਸੀ Khamba ਇਹਨਾਂ ਦਾ, ਹਜੇ ਵੀ ਟੇਢਾ। ਤੁਹਾਨੂੰ ਕਿਹਾ ਤਾਂ ਹੈਗਾ ਵੀ ਹੋਰ ਖਿੱਚ ਦਿੰਨੇ ਆ। ਹੁਣ ਇਹਦੇ ਖਿੱਚ ਖੁੱਚ ਲਾ ਲਓ ਉਧਰ, ਇਹਦੇ ਖਿੱਚ ਖੁੱਚ ਲਾ ਦੇ ਸੱਤੇ ਇਹਨੂੰ। ਓਏ ਹੁਣ ਆਹੀ ਤਾਰ ਜੀ ਦੀ ਆਹੀ ਕਨੈਕਟ। ਲਓ ਵੀ ਮਿੱਤਰੋ ਦੂਜੀ ਪਤਾ ਨੀ ਤੀਜੀ ਟਰਾਲੀ ਆਈ ਆ, ਹੁਣ ਲਿਆਂਦੀ ਆ। ਕਿਉਂ ਚਾਰ ਓਕੇ ਆ? ਆ ਖੜਾ ਆਪਣੇ ਵਾਲਾ ਡੈਥ ਰੀਪਰ ਇੱਧਰ ਹੀ ਲਾਤੜਨ ਤੇ ਲਾਇਆ ਹੋਇਆ। ਇਹਦਾ ਇੱਕ ਮੂਹਰਲਾ ਮਿੱਤਰੋ ਪਰਲੇ ਟਾਇਰ ਦਾ ਵੱਡਾ ਬੈਰਿੰਗ ਟੁੱਟਿਆ ਪਿਆ, ਉਹ ਝੋਨੇ ਤੋਂ ਬਾਅਦ ਪਾਉਣਾ ਸੀ। ਭੈਣ ਇਦੂ ਬਾਅਦ ਅੰਦਰ ਲਾਤਾ ਮੈਂ, ਟਾਈਮ ਟੂਮ ਨਹੀਂ ਲੱਗਿਆ, ਝੋਨਾ ਸਾਂਭਣ ਲੱਗੇ, ਰੇਹ ਰੂ ਸਿੱਟਣ ਲੱਗੇ, ਹੋਰ ਰੱਲਾ ਪੱਲਾ, ਤਾਂ ਕਰਕੇ ਮੁੜ ਕੇ ਟਾਈਮ ਨਹੀਂ ਲੱਗਿਆ, ਉਹ ਰਹਿ ਗਿਆ। ਤੇ ਉਹ ਹੁਣ ਪਾਵਾਂਗੇ ਅੱਜ, ਡੰਗ ਜਾ ਲੈ ਜੂ ਕਰਾਂ ਇੱਥੇ। ਦੇਖੋ ਯਾਰ ਕੀ ਗੱਲਬਾਤ ਆ। ਐ ਨਾ ਥੋੜਾ ਜਿਹਾ ਮੋਟਾ ਵਾਲਾ ਕਰਤਾ, ਭੁੰਡੀ ਨੇ ਬਾਹਲੇ ਫੱਲਰੇ ਮਾਰਨ ਲੱਗ ਗਈ। ਕਹਿੰਦਾ ਬਰੀਕ ਵਾਲਾ ਕਰਦੀ ਸੀ, ਜੂਸ ਬਣਾਉਂਦੀ ਸੀ। ਜੂਸ ਤਾਂ ਬਣਾਉਂਦੀ ਸੀ ਮਿੱਤਰੋ, ਉਹ ਹੈਗਾ ਕੱਚੀ ਆ ਹਜੇ ਮੱਕੀ, ਤਾਂ ਕਰਕੇ ਜੂਸ ਬਣਾਉਂਦੀ ਹੈਗੀ। ਭੈਣ ਨੇ ਮੂਹਰੇ ਲਾਤਾ ਇਹਨਾਂ ਨੇ ਪਹਿਲਾਂ, ਹੁਣ ਬਾਇਕ ਨਹੀਂ ਹੁੰਦੀ ਟਰਾਲੀ। ਥੱਲੇ ਸਿੱਟ ਲਾ, ਉਹ ਤਾਂ ਜਾਊ, ਉਹ ਜਮਾ ਮਾਂਗਰ ਲਾਹਾਂਗੇ। ਬਾਲੇ ਸਲਿੱਪਣਾ ਮਰਵਾ, ਰੇਤਾ ਕੱਢੀ ਜਾਂਦਾ ਥੱਲਿਓਂ, ਰੇਸ ਥੋੜੀ ਰੱਖਿਆ ਕਰ। ਐ ਹਲਾ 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 ਕੇ ਫੇਰ ਚਾਲ ਬਣੂ। ਲਓ ਵੀ ਮਿੱਤਰੋ ਚੱਲੀ ਜਾਂਦਾ ਕੰਮ ਲੱਤ ਲਤੜਾਈ ਦਾ, ਤੇ ਮੀਂਹ ਦਾ ਮੌਸਮ ਬੁਣਾ ਬਣਿਆ ਖੜਾ ਪੂਰਾ। ਤੇ ਮਿੱਤਰੋ ਆਹ ਫਾਰਮ 'ਚ ਆਹ ਪੰਗਾ ਵਾਲਾ ਹੁੰਦਾ, ਦੇਖੋ ਮੱਕੀਆਂ ਕਿਹੜੇ ਲੋਟ ਬੈਠੀਆਂ, ਟਿੱਬੇ ਲੱਗ ਜਾਂਦੇ ਜਦੋਂ ਖੜਾ ਕੇ ਵਗੇ ਨੇ, ਉਦੋਂ ਤਾਂ ਬਾਹਲੀਆਂ ਹੋ ਜਾਂਦੀਆਂ। ਹੁਣ ਤਾਂ ਚਲੋ ਚੱਲੀ ਜਾਂਦਾ ਤਾਂ ਥੋੜੀਆਂ ਬੈਠੀਆਂ ਜੇ।
ਤੇ ਹੁਣ ਉੱਧਰ ਦੀ ਕਰਦਾ ਲਾਂਘਾ, ਪਰੇ ਦੀ ਉੱਤੋਂ ਦੀ ਲਿਆ ਕਰਾਂਗੇ ਟਰਾਲੀ, ਇੱਧਰ ਦੀ ਚੜਦੀ ਨਹੀਂ ਹੁਣ ਬੈਕ, ਉੱਧਰ ਦੀ ਵਧੀਆ ਹੋਊਗੀ। ਤੇ ਚਾਰ ਦੇਖੋ ਗੱਲਬਾਤ ਓਕੇ ਆ ਪੂਰੀ। ਇੱਧਰ ਦੀ ਬਣਾਤਾ ਲਾਂਘਾ, ਉੱਤੋਂ ਦੀ ਟਰਾਲੀਆਂ ਆ ਜਾ ਕਰੂ, ਐ ਲੰਘ ਜਾ ਕਰੂਗੀ, ਇੱਧਰੋਂ ਖਾਲੀ ਹੋ ਕੇ। ਸਹੀ ਹੈ ਜਮਾ ਸਿਸਟਮ।
ਇੱਧਰ ਨਿਕਲੂਗਾ, ਇੱਧਰ ਨਿਕਲੂ, ਇੱਧਰ ਨਿਕਲੂਗਾ ਹੁਣ।
ਉਹ ਨਹੀਂ ਫਿਰਦਾ ਭੂਪਣਾ ਜਾਵੇ ਨਾ, ਇੱਧਰ ਆਊਗਾ ਹੁਣ। ਬਾਹਲਾ ਮੀਂਹ ਆ ਬਾਈ ਓਏ,
ਇਹਨੂੰ ਪਾਈ ਜਾਂਦਾ ਹੈ।
ਉਹ ਬਣਾ ਲਈ।
ਮੁਰਗੀਆਂ ਨੇ ਮੈਂ ਜਰਾਮ ਕਹਿੰਦਾ ਸੀਗਾ ਵੀ ਮੈਨੂੰ ਉਹਨੂੰ ਕਹਿੰਦਾ ਸੀ ਵੀ ਉਹ ਅੱਜ ਮੈਂ
ਹਾਂ
ਆਂਡਾ ਦਾ ਵੇਚ
ਦੱਸਦਾ,
ਹਾਂ,
ਵੱਧ ਤੇ ਲਿਸਟ ਪਾ ਕੇ ਆਪਣਾ ਫਾਰਮ
ਅੱਜ
ਆਪਣਾ ਖੁਦ ਦਾ ਫਾਰਮ ਹੈ।
ਗੋਦਾ ਫਾਰਮ ਖੇਤ ਖੜਿਆ ਨਹੀਂ ਫਾਰਮ ਹੈ ਆਪਣੇ
ਹਾਂ,
ਅੱਜ ਫੇਰ ਖੜੇ ਆ ਫਾਰਮ 'ਚ। ਅੱਜ ਮੁਰਗਿਆਂ ਨੂੰ ਕਹਿਦਾ ਵੀ ਤਿੰਨ ਤਿੰਨ ਆਂਡੇ ਦੇ ਦਿਓ, ਜੇ ਕਿਸੇ ਨੇ ਨਾ ਤਿੰਨ ਦਿੱਤੇ ਹੱਥ ਨੂੰ ਪਤੀਲੇ 'ਚ।
ਹਾਂ।
ਫਿਰ ਤਾਂ ਕਰ ਲਿਆ ਪਾਸ ਆਪਾਂ, ਮੁਰਗੀ ਫਾਰਮ ਪਾਸ ਆ ਫਿਰ ਤਾਂ।
ਹਾਂ,
ਉਹ ਖੜ ਗਿਆ ਤਾਂ ਉੱਤੀ ਮੀਂਹ ਚ ਬਈ ਭੱਜਿਆ ਨਹੀਂ ਜਾਂਦਾ, ਅੜ ਕੇ ਉਹਦਾ ਦੂਜੇ ਲੋਟ ਹੁਣ ਹੈ। ਉਹ ਕਿਹੜਾ ਭੂਪਣਾ ਜੀ ਦੀ ਨਾ ਗੱਲਾਂ ਇੱਥੋਂ ਦਾ ਆਹ ਬਚ ਕਹਿੰਦੇ ਲਾ ਲਿਆ ਜੀ ਨਵੇਂ।
ਜਿਹੜਾ ਫਾਰਮ ਆ ਨਾ, ਜਿਹੜਾ ਆਹ ਫਾਰਮ ਹੈ, ਇਹ ਸਭ ਤੋਂ ਗਲਤ ਪਾਇਆ ਤੁਸੀਂ।
ਹੂੰ
ਇਹ ਫਾਰਮ ਹੋਣਾ ਜੀ ਇੱਥੇ ਬਾਹਰ ਕੇ ਰੱਖਣਾ ਜੀ
ਇਹਦਾ ਜੀ ਕਹਿੰਦੇ ਨਵੇੜ ਤਾਂ ਕਹਿੰਦੇ ਬਸ ਆ ਆ ਵੀ ਚਾਰ ਛਿਆੜ ਰਹਿ ਗਏ ਉੱਥੇ ਤਾਂ, ਉਹ ਖੜੇ ਆ ਤਿਆੜ ਆ।
ਆ ਇੱਧਰ ਨਿਕਲ ਜਾਣਾ ਇਹਨਾਂ
ਰੱਬ ਆ, ਰੱਬ ਨਾਲ ਪੰਗੇ ਲੈਂਦੇ ਸੀ,
ਤੇ ਫੜ ਜਾਣਾ ਗੈਪ ਤਾਂ ਰੱਖ ਲੈਂਦੇ।
ਪਾਣੀ ਕਰਤਾ ਇਹਨਾਂ ਦੂਜੇ ਲੋਟ ਰੱਬ ਨੇ ਤਾਂ।
ਇਹ ਇੱਧਰ ਰਹਿ ਚੜ ਗਿਆ ਉਹ ਜਵਾਕਾ ਜਮੀ।
ਮੁਰਗੀਆਂ ਵਾਲਾ ਕਹੀ ਨਾ ਪਰੇ ਭੈਣ ਚੋਦ ਹੈ।
ਤਾਂ ਹੁਣ ਕਮਰੇ 'ਚ ਜਾਊ, ਤਾਂ ਬੈਠੂ ਉੱਥੇ ਮੁਰਗੀਆਂ ਦੀ ਰਾਖੀ ਰੱਖੂ ਵੀ ਆਂਡਾ ਵੱਧ ਘੱਟ ਨਾ ਹੋ ਜੇ। ਕਿਉਂ ਮਾਮੂ ਓਏ, ਚਲਾਉਣੀ ਆ ਚਲਾਉਣੀ ਆ ਚਾਰਜ ਵਾਲੀ? ਕਿਉਂ ਵੀ ਆ ਬੈਠੇ ਆ ਮਾਲਕ ਤੇ ਡਰਾਈਵਰ ਦੋਨੇ ਮਸ਼ੀਨ ਦੇ। ਆ ਥੱਲੇ ਮੱਛੀਆਂ ਸੁੱਟ ਲਓ ਤਾਂ ਮੈਂ ਇੰਨੀ ਮੁਰਗੀਆਂ ਨੇ। ਚਲੋ ਬਈ ਕੰਮ ਚੱਲੀ ਜਾਊ।
ਫਾਰਮ ਦੋ ਪਾਸ ਹੋ ਜਾਣਗੇ।
ਹਾਂ ਫਾਰਮੀ ਪਾਸ ਹੋਣਗੇ, ਆ ਤਾਂ ਕਰਤੀ ਪਾਸ ਤੁਸੀਂ, ਆ ਖੜੀ ਆ ਮੀਂਹ ਚਲਾਈ।
ਮੱਛੀ ਪਾਲ ਲੈਣੇ ਦੱਸ ਦੇਣਾ।
ਹਾਂ ਮੱਛੀ ਵਾਲੇ ਨੇ ਕਰ ਲਿਓ। ਆਹ ਦੇਖ ਲਓ ਮਿੱਤਰੋ, ਪਾਣੀ ਦੂਜੇ ਲੋਟ ਹੀ ਕਰਤਾ ਇੱਥੇ। ਲਓ ਜੀ ਚਲਾਓ ਕਹਿੰਦੇ ਮਸ਼ੀਨ ਭਾਈ, ਉੱਥੇ ਵੀ ਲੱਗ ਗਿਆ ਦੇਖਣ ਭਾਈ ਓਏ ਵਾਹਣ 'ਚ ਵੀ। ਅਜੇ ਤਾਂ ਨਹੀਂ ਪਤਾ ਟਰਾਲੀ ਜੀ ਨਾਲ ਗੋਲ ਕਰਨਾ ਪਵੇ ਜਿਹੜੀ ਉੱਥੇ ਛੱਡੇ।
ਕੀ ਗੱਲਬਾਤ
ਆ ਜਾ ਆਪਾਂ ਚਾਰ ਦਿਖਾ ਕੇ ਉਧਰ ਕੀ ਗੱਲਬਾਤ ਆ, ਚੱਲੀਏ।
ਆ ਯਾਰ ਮੋਬਾਈਲ।
ਆ ਜਾ, ਮੋਬਾਈਲ ਨੂੰ ਕੁਛ ਨਹੀਂ ਹੁੰਦਾ ਯਾਰ, ਇੱਥੇ ਧਰ ਦੇ, ਕੋਈ ਨਹੀਂ ਚੱਕਦਾ। ਕਿਆ ਕਾਕੇ ਹੋਏ, ਕੀ ਹੋ ਗਿਆ?
ਉਹ ਪੁੱਛਣਾ ਭਾਈ ਕਹਾਂ ਨੂੰ ਪੰਗਾ ਨਾ ਲਿਓ। ਉੱਥੇ ਖੁੰਝਾ ਰਹਿੰਦਾ ਸੀ ਕੱਢਣ ਵਾਲਾ।
ਜਮੀ ਬੇਕਾਰ ਆ ਕੰਮ।
ਬਾਈ ਆ ਖੜੀ ਗਈ
ਫਿਰ ਤਾਂ ਪਾਣੀ ਪਾਣੀ ਹੋਇਆ। ਸਾਨੂੰ ਕਹੀ ਜਾਂਦਾ, ਕਹਿੰਦਾ ਵਿੱਚੋਂ ਪਾਣੀ ਕੱਢੋ ਲਾਤਰ ਕੇ ਵੀ, ਵਿੱਚੋਂ ਲਾਤਰ ਕੇ ਕਾਹਦੇ ਨਾਲ ਕੱਢਦੀ ਏ ਜਿਹੜਾ ਵਿੱਚ ਹੀ ਵੜ ਗਿਆ ਹੁਣ। ਲਾਤਰੀ ਤਾਂ ਜਾਂਦੇ ਆ, ਦੇਖੋ ਪੈਰਾਂ ਨਹੀਂ ਲਾਤਰੀ ਜਾਂਦੇ ਹੁਣ ਤਾਂ। ਇਹ ਹੁਣ ਕਿਵੇਂ ਕੱਢੀਏ ਲਾਤਰ ਕੇ ਜੀ? ਹੈ ਇੱਕ ਆ ਖੜਾ ਹੈ,
ਸਾਰੇ ਸਟਾਕ ਚ ਪਾ ਦੇ ਸਾਰੇ।
ਐ ਕਰੋ ਸਾਰੇ ਜਾਣੇ ਜਾਂਦਾ ਫਿਰ ਇੱਧਰ ਲਾਤਰ ਲੈਨੇ ਆ ਸਾਰੇ ਜਾਣੇ ਆਪਾਂ ਪੈਰਾਂ ਨਾਲ, ਪੈਰਾਂ ਨਾਲ ਲਾਤੜੋ ਇਹਨੂੰ, ਫਿਰ ਵਧੀਆ ਲਾਤੜ ਹੋਊ ਇਹਦੀ। ਇੱਕ ਆਹ ਪਰੀ ਖੜੀ ਆ ਤਾਂ ਹੀ ਲਾਇਆ ਉਹ ਕਿਸੇ ਦੇ ਟਾਲ ਤੇ ਲਾ, ਟਾਲ ਤੇ ਲਾ।
ਨਹੀਂ, ਇਹ ਤਾਂ ਆਪਾਂ ਲੈ ਜਾਂਦੇ ਘਰੋਂ ਘਰੀ ਵੰਡ ਦਿੰਦੇ ਆ।
ਹੋਰ ਫਿਰ ਅਸੀਂ ਵੀ ਅੱਜ ਕੱਖ ਵੱਡੇ ਨਹੀਂ, ਅਸੀਂ ਲੈ ਜਾਂਦੇ ਤਾਂ ਸਾਰੇ ਜਾਣੇ ਵੰਡ ਲਓ।
ਸਵਾ ਸਵਾ ਚਾਰ ਹੋ ਗਏ, ਤੈਨੇ ਕੱਖ ਪਾਉਣ ਦਾ ਟਾਈਮ ਹੋ ਗਿਆ। ਜਮਾ ਪਾਉਣ ਦਾ ਟਾਈਮ ਆ।
ਬਸ ਲੈ ਜਾਂਦੇ ਆ, ਫਿਰ ਲਾ ਲਾਂਗੇ ਵੰਡ ਵੰਡ। ਹੱਕ ਮੰਮੂ
ਮੈਂ ਮੂੰਹ ਮੈਂ ਕੁੜ ਕੇ ਲੰਘ ਕੀ ਆ ਇਹ ਹੁਣ। ਕੋਈ ਨੀ ਕੋਈ ਨੀ, ਆਪਾਂ ਉਹ ਲਾਉਣੇ ਆ।
ਹੋ ਹਾਂ ਰਾਣਾ
ਅੰਡਾ ਫਸ ਗਿਆ।
ਉਹ ਬੈਠਾ ਤੈਨੂੰ ਬਈ ਹੁਣ ਭੈਣ ਪਹਿਲਾਂ ਤੈਨੂੰ ਕਿਹਾ ਸੀ ਵੀ ਲਿਆਓ
ਮੈਂ ਤੂੰ ਇੱਥੇ ਖੜ ਜਾ, ਮੇਰਾ ਉਹ ਭਿੱਜ ਜੂ।
ਹੈਂ। ਉਹਨੂੰ ਕਿਹਾ ਮੰਮੂ ਨੂੰ ਕਹਿੰਦਾ ਕਹਿੰਦਾ ਤੂੰ ਇੱਥੇ ਖੜ ਜਾ, ਉੱਥੇ ਜਾਏਗਾ ਚਾਰ ਭੇਜ ਜੂ ਵੀ ਇੱਥੇ ਕਿਹੜਾ ਭਾਈ ਨੇ ਛੱਡ ਪਾਇਆ ਉਹਦੇ ਉੱਤੇ ਹੈ।
ਇੱਕ ਆ ਪਈ ਆ ਉੱਪਰ ਵੀ ਪਏ ਆਂਡੇ।
ਅੰਡਾ ਕਲੈਕਟ ਕਰਦਾ ਹੁਣ ਇਹ ਅੰਡਾ ਇੱਥੇ ਪਾਉਂਦੇ ਆ, ਦੇਖ ਇਹ ਇਕੱਲਾ ਫੀਡ ਉਹ ਮਗਰੋਂ ਰੁੜ ਕੇ ਆਉਂਦੇ ਆ, ਢਾਲ ਹੁੰਦੀ ਆ ਉਹ ਚ ਬੇਟੇ, ਢਾਲ ਹੁੰਦੀ ਆ ਢਾਲ ਬੇਟੇ।
ਐ ਚ ਪਾ।
ਆਦੇ ਫੀਡ ਵੀ ਇੱਥੇ ਹੀ ਪਾਉਂਦੇ ਆ ਇਹ ਇਕੱਲੀ ਇੱਥੇ, ਇਹ ਚ ਫੀਡ ਪਾ ਕੇ ਸਾਰੀ ਇੱਥੇ ਇਹਨੂੰ ਚਲਾ ਦਿੰਦੇ ਆ, ਇਹ ਚ ਆਈ ਜਾਂਦੀ ਇੱਥੋਂ, ਇਹ ਖਿੱਚ ਖਿੱਚ ਪਰੇ ਨੂੰ ਲਿਜਾਈ ਜਾਂਦਾ, ਤਾਂ ਹੀ ਤਾਂ ਡੰਡਾ ਮਾਰਦਾ ਫਿਰਦਾ ਇਹ। ਇੱਕ ਆ ਮਰੀ ਪਈ ਆ ਬੋਲਟੀ ਨੇ ਤਾਂ ਚੱਕਦਾ ਝੋਟਾ, ਐ ਨਾ ਲੱਗਦਾ ਜਿਵੇਂ ਜੇਲ੍ਹ 'ਚ ਫਿਰਦੇ ਹੁੰਦੇ ਆ ਨਾ ਓਏ। ਚਾਰ ਚਾਰ ਮਗਰ ਗੇੜੇ ਦੋ ਹੀ ਪਾਏ ਨੇ।
ਓਏ ਆਹ ਬੱਚਾ ਛੋਟਾ ਲੱਗਦਾ ਹਨਾ ਓਏ।
ਹੂੰ ਪੁੱਛ ਲੈ ਮਾੜਾ ਜਿਹਾ, ਛੋਟਾ ਕਿ ਵੱਡਾ? ਪਾਣੀ ਵਾਲੀਆਂ ਵੀ ਟਰੇਆਂ ਜੀਆਂ ਹੋਰ ਹਿਸਾਬ ਦੀਆਂ ਨਾ ਇਹ ਤਾਂ। ਅੱਛਾ ਚਿੱਕੜ ਹੋਣ ਤੋਂ ਆ ਹਨਾ, ਆਹ ਟਰੇਆਂ ਪਾਣੀ ਵਾਲੀਆਂ ਲਾਈਆਂ ਵੀਆਂ ਵੀ ਚਿੱਕੜ ਨਾ ਹੋਵੇ, ਸਾਰਾ ਇਕੱਠਾ ਹੋ ਜੇ ਪਾਣੀ, ਉਹ ਤਾਹਾਂ ਤੋਂ ਪੀ ਕੇ ਐਂ ਕਰ ਦਿੰਦੇ ਆ। ਨਵਾਂ ਜਿਹਾ ਕਾਢਾ ਇਹ, ਸੁੰਡ ਜੇ ਵਾਲੇ ਫਿਰਦੇ ਆ ਥੱਲੇ ਭੈਣ ਨੇ। ਇਹ ਰੌਲਾ ਜਿਹਾ ਘੱਟ ਪਾਉਂਦੀਆਂ ਹਨਾ, ਜਿਵੇਂ ਆਪਣੇ ਉਹ ਖੇਤ ਕੋਲੇ ਉਹ ਬਾਹਲਾ ਰੌਲਾ ਪਾਉਂਦੀਆਂ ਮੈਨੀਆਂ। ਉਹਦਾ ਐ ਜਿਵੇਂ ਟਰੈਕਟਰ ਟਰੂਟਰ ਆ ਗਿਆ, ਟਰੈਕਟਰ ਤੋਂ ਤਾਂ ਚੀਕਾ ਰੌਲੀ ਚੱਕ ਦਿੰਦੀਆਂ ਮੈਨੀਆਂ।